Dhangurugobindsinghji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਆਪਾਂ ਅੱਜ ਜਿਹੜਾ ਵਿਸ਼ਾ ਇੱਥੇ ਸਮਝਣਾ ਹੈ ਉਹ ਬਹੁਤ ਪਿਆਰਾ ਵਿਸ਼ਾ ਹੈ, ਇੱਕ ਸਵਾਲ ਵੀ ਹੈ, ਸੋ ਸਵਾਲ ਦਾ ਜਵਾਬ ਵੀ ਆਪਾਂ ਗੁਰੂ ਕਿਰਪਾ ਸਦਕਾ ਨਾਲ ਦੀ ਨਾਲ ਹੀ ਕਲੀਅਰ ਕਰਾਂਗੇ। ਛੋਟੇ ਸਾਹਿਬਜ਼ਾਦਿਆਂ ਦੇ ਦੁਬਾਰਾ ਆਉਣ ਦੀ ਭਵਿੱਖਬਾਣੀ, ਕਿਸ ਦਿਨ ਉਹ ਦੁਬਾਰਾ ਆਉਣਗੇ, ਇਹਦੇ ਬਾਰੇ ਕੁਝ ਸਵਾਲ ਸੀ। ਕੁਝ ਸੰਗਤ ਨੇ ਬਹੁਤ ਤਰ੍ਹਾਂ ਦੇ ਸਵਾਲ ਜਿਹੜੇ ਸੀ ਉਹ ਕੀਤੇ ਸੀ। ਸੋ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਜਦੋਂ ਉਹਨਾਂ ਮਹਾਂਪੁਰਖਾਂ ਦਾ, ਉਹਨਾਂ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਆਉਂਦਾ ਹੈ, ਉਹਨਾਂ ਬਾਬਿਆਂ ਦਾ, ਤੇ ਪਿਆਰਿਓ ਰੌਂਗਟੇ ਹੀ ਖੜੇ ਹੋ ਜਾਂਦੇ ਨੇ। ਮਨ ਦੇ ਵਿੱਚ ਅਜੀਬੋ ਗਰੀਬ ਜਿਹੜਾ ਇੱਕ ਦਾਸਤਾਨ ਹੈ ਉਹ ਚੱਲਣ ਲੱਗ ਪੈਂਦਾ ਹੈ। ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਬਾਕਮਾਲ ਸ਼ਹਾਦਤ ਕੀਤੀ, ਦੁਨੀਆ ਤੋਂ ਇੱਕ ਵੱਖਰਾ ਹੀ ਇਤਿਹਾਸ ਜਿਹੜਾ ਹੈ ਉਹ ਸਿਰਜ ਕੇ ਰੱਖ ਦਿੱਤਾ, ਜਿਸ ਦਾ ਆਪਾਂ ਅੰਦਾਜ਼ਾ ਤੱਕ ਵੀ ਨਹੀਂ ਲਗਾ ਸਕਦੇ। ਪਿਆਰਿਓ, ਜਿੱਥੇ ਤੱਕ ਅਸੀਂ ਸੋਚ ਵੀ ਨਹੀਂ ਸਕਦੇ, ਛੋਟੇ ਸਾਹਿਬਜ਼ਾਦਿਆਂ ਨੇ ਉੱਥੋਂ ਤੱਕ ਆਪਣੇ ਆਪ ਇਤਿਹਾਸ ਨੂੰ ਖੰਗਾਲਿਆ ਹੈ। ਸਾਧ ਸੰਗਤ ਜੀਓ, ਬੜੀ ਨਮੋਸ਼ੀ ਹੁੰਦੀ ਹੈ ਕਿ ਅੱਜ ਸਾਡੇ ਕੁਝ ਲੋਕਾਂ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਤੱਕ ਵੀ ਜਿਹੜਾ ਹੈ ਉਹ ਯਾਦ ਨਹੀਂ ਹੈ। ਵੱਡਿਆਂ ਦਾ ਨਾਮ ਛੋਟਿਆਂ 'ਚ, ਛੋਟਿਆਂ ਦਾ ਨਾਮ ਵੱਡਿਆਂ 'ਚ ਗਿਣਾਈ ਜਾਣਗੇ। ਸਾਡੀਆਂ ਪੀੜ੍ਹੀਆਂ ਨੂੰ ਇਹ ਤੱਕ ਯਾਦ ਨਹੀਂ ਹੈ ਕਿ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਹੈ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਫਤਿਹਗੜ੍ਹ ਸਾਹਿਬ ਵੀ ਪਤਾ ਨਹੀਂ ਕਿੰਨੀ ਵਾਰ ਜਾ ਆਏ, ਕਿੰਨੀ ਵਾਰ ਮੱਥਾ ਟੇਕ ਆਏ, ਪਰ ਇਹ ਕਲੀਅਰ ਨਹੀਂ ਹੋ ਪਾਇਆ ਵੀ ਨਾਮ ਕੀ ਹੈ, ਸਪਸ਼ਟ ਐਗਜ਼ੈਕਟਲੀ ਨਾਮ ਕੀ ਨੇ, ਇਹ ਪਤਾ ਨਹੀਂ ਲੱਗ ਸਕਿਆ। ਹਾਲਾਂਕਿ ਪਤਾ ਨਹੀਂ ਪ੍ਰਚਾਰ ਦੇ ਵਿੱਚ ਕਮੀ ਰਹਿ ਗਈ, ਪਤਾ ਨਹੀਂ ਅਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਯਤਨ ਨਹੀਂ ਕੀਤਾ, ਪਤਾ ਨਹੀਂ ਸਾਡੀ ਮੱਤ ਹੀ ਐਸੀ ਹੋ ਗਈ। ਤੇ ਸਾਧ ਸੰਗਤ, ਇਹ ਚੀਜ਼ਾਂ ਕੋਈ ਭੁੱਲਣ ਯੋਗ ਨਹੀਂ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਜਾਂ ਆਪਣੇ ਸ਼ਹੀਦਾਂ ਨੂੰ ਭੁੱਲ ਸਕਦੀਆਂ ਨੇ, ਉਹਨਾਂ ਤੋਂ ਕਦੇ ਵੀ ਆਉਣ ਦੇ ਭਵਿੱਖ ਦੇ ਵਿੱਚ ਚੰਗਿਆਈ ਦੀ, ਭਲਾਈ ਦੀ ਜਿਹੜੀ ਹੈ ਕੋਈ ਉਮੀਦ ਰੱਖਣੀ ਬੇਵਕੂਫੀ ਹੋਵੇਗੀ। ਖੈਰ, ਅੱਜ ਬਹੁਤੇ ਲੋਕ ਨੇ ਜਿਨ੍ਹਾਂ ਨੂੰ ਨਾਮ ਤੱਕ ਯਾਦ ਨਹੀਂ। ਸੋ ਪਿਆਰਿਓ, ਜੇ ਅਸੀਂ ਆਪਣੇ ਸ਼ਹੀਦਾਂ ਦੇ, ਅਸੀਂ ਉਹਨਾਂ ਆਪਣੇ ਪੁਰਖਿਆਂ ਦੇ ਨਾਮ ਯਾਦ ਨਹੀਂ ਰੱਖਾਂਗੇ ਤੇ ਫਿਰ ਕੀ ਯਾਦ ਰੱਖਾਂਗੇ? ਹਾਲਾਂਕਿ ਇਹ ਬਹੁਤ ਵੱਡਾ ਸਵਾਲ ਆ ਤੇ ਅਸੀਂ ਕੀ ਕਰ ਸਕਦੇ ਹਾਂ, ਅਸੀਂ ਕੀ ਕਰਾਂਗੇ, ਇਸ ਗੱਲ ਦੇ ਉੱਤੇ ਜਰਾ ਸਹਿਮਤੀ ਜ਼ਰੂਰ ਬਣਾਇਆ ਜੇ। ਸਾਡਾ ਇਹ ਕਦਮ ਜਿਹੜਾ ਹੈ ਉਹ ਕੀ ਕੀ ਰੰਗ ਲਿਆਵੇਗਾ, ਅਸੀਂ ਕੀ ਕਰਾਂਗੇ, ਕੀ ਅਸੀਂ ਕਰਨ ਜਾ ਰਹੇ ਹਾਂ। ਹਾਲਾਂਕਿ ਇਸ ਚੀਜ਼ ਤੇ ਜ਼ਰੂਰ ਆਪਣੇ ਵਿਚਾਰ ਜਿਹੜੇ ਆ ਉਹ ਜ਼ਰੂਰ ਦਿਆ ਜੇ। ਹਾਲਾਂਕਿ ਸਾਡੇ ਲੋਕ ਇਸ ਚੀਜ਼ ਨੂੰ ਭਾਵੇਂ ਬਹੁਤ ਘੱਟ ਸਮਝਦੇ ਨੇ, ਪਰ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੋ ਪੂਰਨੇ ਪਾ ਕੇ ਗਏ ਨੇ, ਭਵਿੱਖ ਦੇ ਵਿੱਚ ਅਜਿਹਾ ਹੀ ਕੋਈ ਆਵੇ ਤੇ ਜੋ ਉਹਨਾਂ ਨੇ ਕੀਤਾ ਉਹ ਸਦੀਆਂ ਤੱਕ ਪਿਆਰਿਓ ਇਸੇ ਤਰ੍ਹਾਂ ਸੁਰਜੀਤ ਰਹੇਗਾ ਤੇ ਉਹਨਾਂ ਵਰਗਾ ਨਾ ਕਿਸੇ ਨੇ ਬਣਨਾ ਤੇ ਨਾ ਕੋਈ ਬਣ ਸਕੇਗਾ। ਦੂਜੀ ਗੱਲ ਰਹੀ ਗੱਲ ਛੋਟੇ ਸਾਹਿਬਜ਼ਾਦਿਆਂ ਦੇ ਵਾਪਸ ਆਉਣ ਦੀ। ਸਾਡੇ ਲੋਕਾਂ ਨੇ ਰੌਲਾ ਬਹੁਤ ਪਾਇਆ ਹੋਇਆ, ਛੋਟੇ ਸਾਹਿਬਜ਼ਾਦੇ ਵਾਪਸ ਆਉਣਗੇ, ਛੋਟੇ ਸਾਹਿਬਜ਼ਾਦੇ ਦੁਬਾਰਾ ਕਦੋਂ ਆਉਣਗੇ, ਬਹੁਤ ਸਾਰੇ ਸਵਾਲ ਨੇ। ਮੈਂ ਕਹਿੰਦਾ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਵੇਟ ਕਿਉਂ ਕਰ ਰਹੇ ਹਾਂ? ਕਦੇ ਯਾਦ ਕਰੋ ਵੀ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੀ ਕਿਹਾ ਸੀ? ਪਾਤਸ਼ਾਹ ਨੇ ਕਿਹਾ ਸੀ ਨਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਪਿਆਰਿਓ, ਗੁਰੂ ਪਾਤਸ਼ਾਹ ਨੇ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਸੀ ਕਿ ਇਹ ਮੇਰੇ ਪਿਆਰੇ ਨੇ, ਇਹ ਮੇਰੇ ਪੁੱਤਰ ਨੇ, ਤੇ ਸਾਹਿਬਜ਼ਾਦਿਆਂ ਵਰਗਾ ਦਰਜਾ ਸਾਨੂੰ ਦਿੱਤਾ ਤੇ ਅਸੀਂ ਅੱਜ ਵੀ ਸਾਹਿਬਜ਼ਾਦਿਆਂ ਦੀ ਉਡੀਕ ਕਰ ਰਹੇ ਹਾਂ। ਸਾਹਿਬਜ਼ਾਦਿਆਂ ਵਰਗੇ ਅਸੀਂ ਕਿਉਂ ਨਹੀਂ ਬਣ ਸਕਦੇ? ਅਸੀਂ ਸਾਹਿਬਜ਼ਾਦਿਆਂ ਦੀ ਉਡੀਕ ਕਿਉਂ ਕਰ ਰਹੇ ਹਾਂ? ਇਸੇ ਕਰ ਜਦੋਂ ਅਸੀਂ ਉਡੀਕ ਦੇ ਵਿੱਚ ਲੱਗੇ ਹੋਏ ਹਾਂ ਨਾ, ਤਾਂ ਇਹ ਲੋਕ ਕੁਝ ਸਾਡੀਆਂ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਉਂਦੇ ਨੇ। ਪਤਾ ਕਿਵੇਂ ਫਾਇਦਾ ਉਠਾਉਂਦੇ ਨੇ? ਮੈਂ ਤੁਹਾਨੂੰ ਦੱਸ ਦੇਵਾਂ, ਥੋੜ੍ਹੀਆਂ ਜਿਹੀਆਂ ਬੇਨਤੀਆਂ ਜ਼ਰੂਰ ਕਰਾਂ। ਇਹ ਲੋਕ ਫਾਇਦਾ ਉਠਾਉਂਦੇ ਨੇ ਜੀ। ਫਾਇਦਾ ਕਿਵੇਂ ਉਠਾਉਂਦੇ ਨੇ? ਕਿ ਫਲਾਣੇ ਦੇ ਵਿੱਚ ਬਾਬਾ ਦੀਪ ਸਿੰਘ ਜੀ ਆ ਗਿਆ ਜੀ, ਫਲਾਣੇ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ ਆ ਗਿਆ। ਮੈਂ ਕੁਝ ਵੀਡੀਓ ਵੇਖ ਰਿਹਾ ਸੀ, ਛੋਟੇ ਛੋਟੇ ਬੱਚਿਆਂ ਨੂੰ ਬਾਬਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਛੋਟਾ ਜਵਾਕ ਸਿਰ ਹਿਲਾ ਰਿਹਾ, ਉਹਨੂੰ ਦੱਸਿਆ ਜਾ ਰਿਹਾ ਤੇ ਉਹ ਉਸੇ ਤਰ੍ਹਾਂ ਕਰਦਾ ਜਾ ਰਿਹਾ। ਤੇ ਉਹਦਾ ਫਲਾਣਾ ਤੁਹਾਡੇ ਘਰ ਵਿੱਚ ਜੋਤ ਲੱਗਦੀ ਸੀ, ਤੁਹਾਡੇ ਘਰ ਵਿੱਚ ਇਹ ਜੇ ਵੋ ਪਤਾ ਨਹੀਂ ਕੀ ਕੀ। ਇੱਥੇ ਇਹੋ ਜਿਹੇ ਬਾਬੇ ਆ ਜਿਹੜੇ ਲੋਕਾਂ ਦਾ ਪਾਸਪੋਰਟ ਫੜ ਕੇ ਉਹਨਾਂ ਦਾ ਵੀਜ਼ਾ ਲਗਵਾਈ ਜਾਂਦੇ ਆ, ਘੁੱਗੀਆਂ ਜਿਹੀਆਂ ਮਾਰ ਕੇ। ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਲੋਕ ਆ ਜਿਹੜੇ ਇਹਨਾਂ ਕੋਲ ਜਾਂਦੇ ਆ। ਸਾਧ ਸੰਗਤ, ਸੋ ਇਹਨਾਂ ਚੀਜ਼ਾਂ ਤੋਂ ਵਿਸ਼ਵਾਸ ਚੱਕੀਏ, ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਹੈ ਨਹੀਂ, ਚਾਹੇ ਜਿੰਨਾ ਮਰਜ਼ੀ ਵਿਸ਼ਵਾਸ ਕਰ ਲਈਏ, ਕੋਈ ਫਾਇਦਾ ਨਹੀਂ ਹੈਗਾ। ਸਾਹਿਬਜ਼ਾਦਿਆਂ ਦੀ ਵੇਟ ਕਿਉਂ ਕਰ, ਅਸੀਂ ਸਾਹਿਬਜ਼ਾਦਿਆਂ ਵਰਗੇ ਕਿਉਂ ਨਹੀਂ ਬਣ ਸਕਦੇ? ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ, ਉਪਦੇਸ਼ ਤੇ ਚੱਲੀਏ, ਗੁਰਬਾਣੀ ਨੂੰ ਪੜ੍ਹੀਏ, ਕੰਠ ਕਰੀਏ ਤੇ ਸਾਧ ਸੰਗਤ ਉਸ ਮਾਰਗ ਨੂੰ ਗ੍ਰਹਿਣ ਕਰੀਏ ਜਿਹੜੇ ਮਾਰਗ ਤੇ ਸਾਹਿਬਜ਼ਾਦੇ ਤੁਰੇ ਹੋਏ ਸੀ। ਅਸੀਂ ਸਾਹਿਬਜ਼ਾਦਿਆਂ ਵਰਗੇ ਬਣ ਜਾਵਾਂਗੇ, ਅਸੀਂ ਸਾਹਿਬਜ਼ਾਦਿਆਂ ਵਰਗੇ ਬਣਾਂਗੇ ਲਈ ਮੈਂ ਗਰੰਟੀ ਦਿੰਦਾ ਅਸੀਂ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਨਹੀਂ ਹੋਵਾਂਗੇ। ਪਿਆਰਿਓ, ਅਸੀਂ ਆਪਣੇ ਤਨ ਤੇ ਆਪਣੇ ਪਿੰਡੇ ਤੇ ਇੱਕ ਚੋਟ ਨਹੀਂ ਸਹਾਰ ਸਕਦੇ, ਪਰ ਸਾਹਿਬਜ਼ਾਦਿਆਂ ਨੇ ਤਾਂ ਕਿੱਡਾ ਵੱਡਾ ਕਹਿਰ ਆਪਣੇ ਤਨ ਪਿੰਡੇ ਤੇ ਹੰਢਾਇਆ ਵਾ। ਤੁਹਾਨੂੰ ਸਾਰਿਆਂ ਨੂੰ ਪਤਾ, ਇਤਿਹਾਸ ਲੁਕਿਆ ਤੇ ਹੋਇਆ ਨਹੀਂ। ਜੇ ਹਲੇ ਵੀ ਅਸੀਂ ਇਹ ਛੱਡ ਕੇ ਉਮੀਦ ਵੀ ਸਾਹਿਬਜ਼ਾਦੇ ਆਉਣਗੇ, ਸਹੀ ਮਾਰਗ ਤੇ ਆ ਜਾਈਏ, ਤੇ ਪਿਆਰਿਓ ਯਾਦ ਰੱਖਿਓ, ਅਸੀਂ ਵੀ ਸਾਹਿਬਜ਼ਾਦੇ ਹਾਂ, ਗੁਰੂ ਦੇ ਸਾਹਿਬਜ਼ਾਦੇ ਹਾਂ, ਤੇ ਅਸੀਂ ਉਸ ਮਾਰਗ ਨੂੰ ਅਪਣਾਈਏ ਜੋ ਸਾਹਿਬਜ਼ਾਦਿਆਂ ਨੇ ਮਾਰਗ ਚੁਣਿਆ ਸੀ, ਸੱਚ ਦਾ, ਸੱਚਾਈ ਦਾ ਮਾਰਗ। ਤੇ ਪਿਆਰਿਓ ਯਾਦ ਰੱਖਿਓ ਕਿ ਉਹਨਾਂ ਨੇ ਆਪਣਾ ਦੀਨ ਧਰਮ ਨਹੀਂ ਛੱਡਿਆ, ਤੇ ਅਸੀਂ ਤਾਂ ਅੱਜ ਮਾੜੇ ਜਿਹੇ ਲਾਲਚ ਪਿੱਛੇ ਡੇਰੇਦਾਰਾਂ ਦੇ ਮਗਰ ਲੱਗ ਜਾਂਦੇ ਹਾਂ। ਕਈ ਕਹਿੰਦੇ ਜੀ ਇਹ ਕੌਮ ਨੂੰ ਸੰਭਾਲਦੇ ਨਹੀਂ। ਠੀਕ ਹੈ, ਮੈਂ ਬੇਨਤੀ ਕਰਦਾ ਵਾਂ, ਸਹਿਮਤ ਹਾਂ ਵੀ ਅਸੀਂ ਕੌਮ ਨੂੰ ਉਹ ਸੰਦੇਸ਼ ਨਹੀਂ ਦੇ ਸਕੇ, ਅਸੀਂ ਆਪਣੇ ਲੋਕਾਂ ਨੂੰ ਸੰਭਾਲ ਨਹੀਂ ਸਕੇ, ਰਾਗੀ, ਗ੍ਰੰਥੀ, ਪਾਠੀ, ਕਥਾਵਾਚਕ ਸਿੰਘਾਂ ਨੂੰ ਸੰਭਾਲ ਨਹੀਂ ਸਕੇ। ਅਸੀਂ ਕੌਮ ਦੇ ਜਿਹੜੇ ਸਾਡੇ ਆਗੂ ਨੇ ਉਹ ਸਹੀ ਤਰ੍ਹਾਂ ਨਾਲ ਨਹੀਂ ਕੰਮ ਕਰ ਰਹੇ, ਨਹੀਂ ਉਹ ਸੰਭਾਲ ਪਾ ਰਹੇ। ਪਿਆਰਿਓ, ਲੋਕਾਂ ਨੂੰ ਡੇਰਿਆਂ ਵੱਲ ਜਾਣਾ ਪੈ ਗਿਆ। ਤੇ ਯਾਦ ਰੱਖਿਓ, ਇਹ ਉਹ ਸਿੱਖੀ ਕਾਹਦੀ ਜਿਹੜੀ ਇੱਕ ਲਾਲਚ ਪਿੱਛੇ ਵਿਕ ਜੇ। ਮੈਂ ਉਹਨਾਂ ਪ੍ਰਤੀ ਬੇਨਤੀ ਕਰਦਾ ਜਿਹੜੇ ਲਾਲਚਾਂ ਪਿੱਛੇ ਜਾ ਕੇ ਡੇਰਿਆਂ ਵਾਲਿਆਂ ਦੇ ਮਗਰ ਲੱਗ ਜਾਂਦੇ ਨੇ, ਲੇਲਿਆਂ ਵਾਂਗੂ ਘੁੰਮਣ ਲੱਗ ਜਾਂਦੇ, ਉਹਨਾਂ ਨੇ ਸਿੱਖੀ ਨਹੀਂ ਕਮਾਈ। ਭਾਈ ਮੰਝ ਜੀ ਤਰਫ ਦੇਖੋ, ਹੋਰਨਾਂ ਲੋਕਾਂ ਵੱਲ ਦੇਖੋ, ਭਾਈ ਗੁਲਾਬੇ ਤੇ ਪੰਜਾਬੇ ਵੱਲ ਵੇਖੋ, ਗਨੀ ਖਾਂ ਤੇ ਨਬੀ ਖਾਂ ਵੱਲ ਦੇਖੋ ਪਿਆਰਿਓ, ਉਹ ਮਲੇਰਕੋਟਲਾ ਨਵਾਬ ਸ਼ੇਰ ਖਾਂ ਦੇ ਵੱਲ ਦੇਖੋ ਤੇ ਉਹਦੇ ਵੱਲ ਵੇਖੋ ਪਿਆਰਿਓ, ਭਾਈ ਬਚਿੱਤਰ ਸਿੰਘ ਵਰਗੇ, ਤੇ ਜਿਨ੍ਹਾਂ ਨੇ ਬਹੁਤ ਕੁਝ ਕੀਤਾ। ਨਵਾਬ ਸ਼ਾਹ ਪਿਆਰਿਓ, ਜਿਹਦੀ ਆਪਾਂ ਗੱਲ ਕਰੀਏ ਤਾਂ ਓਨੀ ਵਾਰ ਇਤਿਹਾਸ ਨੂੰ ਤਾਂ ਪੈਂਦਾ ਹੈ। ਇਸ ਕਰਕੇ ਬੇਨਤੀ ਕਰਾਂ ਵੀ ਸਾਹਿਬਜ਼ਾਦੇ ਪਿਆਰਿਓ ਉਦੋਂ ਆਉਣਗੇ ਜਦੋਂ ਜ਼ਰੂਰਤ ਹੋਈ। ਫਿਲਹਾਲ ਅਸੀਂ ਸਾਹਿਬਜ਼ਾਦਿਆਂ ਵਰਗੇ ਬਣੀਏ, ਗੁਰੂ ਦੇ ਉਪਦੇਸ਼ ਤੇ ਚੱਲੀਏ, ਆਪਣੇ ਆਪ ਨੂੰ ਗੁਰੂ ਦੇ ਸਾਹਿਬਜ਼ਾਦੇ ਸਮਝੀਏ। ਪਿਆਰਿਓ, ਅੱਜ ਮੁੜ ਆਈਏ ਸਿੱਖੀ ਦੇ ਵੱਲ, ਕੇਸ ਦਾੜ੍ਹੀਆਂ ਰੱਖੀਏ, ਪੱਗਾਂ ਬੰਨ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।